ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਜਿਹੜੀ ਬੋਟ ਆ ਝੋਨੇ ਦੇ ਵਿੱਚ ਚੱਲਦੀ ਨਹੀਂ, ਤੇ ਅਸੀਂ ਜ਼ਿਲ੍ਹਾ ਗੁਰਦਾਸਪੁਰ ਪਿੰਡ ਕਲਾਨੌਰ ਆਏ ਹੋਏ ਆ, ਜਿੱਥੇ ਇੱਕ 23 ਸਾਲਾ ਨੌਜਵਾਨ ਸੇਵਾ ਕਰਨ ਆਇਆ ਸੀਗਾ ਤੇ ਉਹਦੀ ਇੱਥੇ ਡੁੱਬਣ ਕਰਕੇ ਮੌਤ ਹੋ ਗਈ ਆ।
ਇਹ ਵੀਰ ਕਰ ਰਹੇ ਨੇ ਸੇਵਾ। ਹੜ੍ਹਾਂ ਕਾਰਨ ਬਹੁਤ ਜਾਨੀ ਮਾਲੀ ਨੁਕਸਾਨ ਹੋਇਆ ਹੈ। ਆ ਵੀਰ ਦੇਖੋ, ਪੂਰਾ ਸਮੁੰਦਰੀ ਬਣਿਆ ਪਿਆ ਹੜ੍ਹਾਂ ਕਾਰਨ। ਇਹਦੀ ਬੇਨਤੀ ਜ਼ਰੂਰ ਸੁਣੋ,
ਡੈੱਡ ਬੋਡੀ ਨੂੰ ਲੱਭਦਿਆਂ ਲੱਭਦਿਆਂ 4 ਘੰਟੇ ਹੋ ਗਏ, ਹੁਣ ਪਤਾ ਨਹੀਂ ਲੱਗਿਆ।
ਕੀ ਕਹਿ ਰਿਹਾ ਭਰਾ। ਇਹਦੀ ਸੇਵਾ ਨੂੰ ਸਲੂਟ ਹੈ।
ਤੇ 6 ਦਿਨ ਹੋ ਗਏ ਬਾਈ ਉਹਨੂੰ ਡੁੱਬੇ ਨੂੰ, ਤੇ ਲਗਾਤਾਰ ਜਿਹੜੀ ਸਰਚ ਜਾਰੀ ਆ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਿਓ ਵੀਰੇ, ਉਹਦੀ ਡੈੱਡ ਬੋਡੀ ਜਿਹੜੀ ਛੇਤੀ ਮਿਲ ਜਾਵੇ। ਬਾਈ ਮੀਂਹ ਬਹੁਤ ਜ਼ਿਆਦਾ ਪੈਂਦਾ ਤੇ ਅਸੀਂ ਮੀਂਹ ਦੇ ਵਿੱਚ ਹੀ ਜਿਹੜੀ ਸੇਵਾ ਕਰਨ ਲੱਗੇ ਹੋਏ ਆ। ਵੈਸੇ ਦੁਖੀ ਪਰਿਵਾਰ ਦਾ ਮੇਰੇ ਨਾਲ ਸਾਥ ਦਿੰਦੇ ਆ, ਸਾਰਿਆਂ ਦਾ ਧੰਨਵਾਦ ਕਰਦਾ। ਤੇ ਇੱਕ ਬੇਨਤੀ ਹੈ ਜੀ ਸਾਰਿਆਂ ਨੂੰ, ਅਰਦਾਸ ਕਰਿਓ ਸਾਰੇ ਜਣੇ ਵੀ ਮਾਂ ਨੂੰ ਜਿਹੜਾ ਅਖੀਰਲੀ ਵਾਰ ਉਹਦਾ ਮੂੰਹ ਵੇਖਣ ਨੂੰ ਮਿਲ ਜਾਵੇ। ਇਹਦੇ ਚਾਰ ਭੈਣਾਂ ਸੀਗੀਆਂ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।